ਪਿਆਰੇ ਦਰਸ਼ਕੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਕਹਾਣੀ ਹੈ ਸੁੱਚੇ ਮੋਤੀ। ਸਾਡੇ ਰਿਸ਼ਤੇ ਸਾਡੀ ਜ਼ਿੰਦਗੀ ਦਾ ਆਧਾਰ ਹੁੰਦੇ ਹਨ। ਸਾਨੂੰ ਆਪਣੇ ਰਿਸ਼ਤੇਦਾਰਾਂ ਦੀ ਕਦਰ ਦਿਲੋਂ ਤੇ ਮਦਦ ਤੇ ਮੁਹੱਬਤ ਕਰਨੀ ਚਾਹੀਦੀ ਹੈ। ਇਹ ਰਿਸ਼ਤੇ ਕਰਮਾਂ ਨਾਲ ਮਿਲਦੇ ਹਨ। ਇਹ ਅਸੀਂ ਬਾਜ਼ਾਰ ਦੇ ਵਿੱਚੋਂ ਨਹੀਂ ਖਰੀਦ ਸਕਦੇ। ਰਿਸ਼ਤੇਦਾਰ ਹੀ ਸਾਡੇ ਨਾਲ ਨਿਭਦੇ ਹਨ ਤੇ ਦੁੱਖ ਸੁੱਖ ਦੇ ਸਾਥੀ ਹੁੰਦੇ ਹਨ। ਮਾਵਾਂ ਮਾਸੀਆਂ ਦੇ ਰਿਸ਼ਤਿਆਂ ਨੂੰ ਮੁਹੱਬਤ ਦੀ ਜਾਗ ਲਾਉਂਦੀਆਂ ਹਨ। ਰਿਸ਼ਤਿਆਂ ਨੂੰ ਸਾਂਝਾਂ ਦੀਆਂ ਤੰਦਾਂ ਨਾਲ ਜੋੜ ਕੇ ਤੇਰੇ ਮੇਰੇ ਦੇ ਏਕੇ ਨੂੰ ਰਾਣੀ ਹਾਰ ਪਰੋ ਕੇ ਰੱਖਦੀਆਂ ਹਨ। ਉਹਨਾਂ ਦੇ ਹੁੰਦਿਆਂ ਜ਼ਿੰਦਗੀ ਫਿਕਰਾਂ ਤੋਂ ਮੁਕਤ ਹੁੰਦੀ ਹੈ। ਸਾਰਾ ਪਰਿਵਾਰ ਉਹਨਾਂ ਤੋਂ ਨਿਮਰਤਾ, ਸਹਿਜ ਤੇ ਸਬਰ ਦੇ ਗੁਣ ਗ੍ਰਹਿਣ ਕਰਦਾ ਹੈ। ਖੁਸ਼ੀਆਂ ਵਿੱਚ ਅਨੂਠਾ ਰੰਗ ਭਰਦੀਆਂ ਹਨ। ਦੁੱਖ ਸੁੱਖ ਵਿੱਚ ਹੌਸਲੇ ਦੀ ਢਾਲ ਬਣਦੀਆਂ ਹਨ। ਕਈ ਮਹੀਨਿਆਂ ਬਾਅਦ ਮੈਂ ਮਹਾਨਗਰ ਤੋਂ ਪਿੰਡ ਆਈ। ਮਾਸੀ ਨੇ ਸੁਨੇਹਾ ਮਿਲਿਆ ਸੀ ਕਿ ਅਗਲੇ ਦਿਨ ਹੀ ਮੈਂ ਮਾਸੀ ਦੀ ਬੁੱਕਲ ਵਿੱਚ ਪਹੁੰਚ ਗਈ। ਮਾਸੀ ਨੇ ਕਲਾਵੇ ਵਿੱਚ ਲੈਂਦਿਆਂ ਮਾਂ ਦੀ ਮਮਤਾ ਜਿਹਾ ਨਿੱਘ ਸੀ। ਉਸ ਦੀ ਖੁਸ਼ੀ ਦਾ ਕੋਈ ਅੰਤ ਨਹੀਂ ਸੀ। ਚਿੱਟੇ ਵਾਲ, ਚਿਹਰੇ 'ਤੇ ਸਕੂਨ, ਅੱਖਾਂ ਵਿੱਚ ਖੁਸ਼ੀ ਦਾ ਨੂਰ ਤੇ ਉਸ ਨੂੰ ਚਾਰ ਚੰਨ ਲਗਾ ਰਹੇ ਸੀ। ਮੇਰੇ ਪਿੰਡ ਵਿੱਚ ਆਉਣ 'ਤੇ ਤਾਂ ਲੋਕਾਂ ਨੂੰ ਚਾਅ ਚੱਕਿਆ ਨਹੀਂ ਸੀ ਜਾਂਦਾ। ਸਾਰਾ ਕਬੀਲਾ ਮਿਲ ਕੇ ਗਿਆ। ਕਹਿੰਦੇ, ਕਰਮਾਂ ਵਾਲੀ ਏਂ ਜਿਹੜੀ ਵੱਡੇ ਨਗਰ ਆਪਣੇ ਪੁੱਤ ਕੋਲ ਰਹਿੰਦੀ ਏਂ। ਪਰ ਧੀਏ, ਪਿੰਡ ਵਾਲਾ ਸੁੱਖ ਚੈਨ ਤੇ ਮੇਲ ਮਿਲਾਪ ਇੱਥੇ ਪਿੰਡ ਵਿੱਚ ਹੀ ਨਸੀਬ ਹੁੰਦਾ। ਉੱਥੇ ਧੀਏ ਉਹ ਦੋਵੇਂ ਆਪਣੇ ਕੰਮਾਂ 'ਤੇ ਚਲੇ ਜਾਂਦੇ ਆ, ਬੱਚੇ ਸਕੂਲ ਚਲੇ ਜਾਂਦੇ। ਤੇ ਧੀਏ, ਮੈਂ ਕੰਮ ਕਰਨ ਦੀ ਆਦਤ ਮੇਰੇ ਬਹੁਤ ਰਾਸ ਆਈ ਹੈ। ਮੈਂ ਸਾਰਾ ਦਿਨ ਘਰ ਦੇ ਛੋਟੇ-ਮੋਟੇ ਕੰਮਾਂ ਵਿੱਚ ਨਿਪਟਾ ਦਿੰਦੀ ਹਾਂ। ਪਰ ਜਿਊਣ ਲਈ ਬੰਦੇ ਨੂੰ ਹਾਲਾਤ ਨਾਲ ਵੀ ਸਿੰਜਣਾ ਪੈਂਦਾ ਹੈ, ਵਕਤ ਅਨੁਸਾਰ ਢਲਣਾ ਪੈਂਦਾ ਹੈ। ਜ਼ਿੰਦਗੀ ਦੀ ਪ੍ਰੀਖਿਆ ਹੁੰਦੀ ਹੈ। ਧੀਏ, ਮੈਂ ਤਾਂ ਆਪਣੀ ਜ਼ਿੰਦਗੀ ਵਿੱਚ ਇੱਕੋ ਸਬਕ ਸਿੱਖਿਆ ਹੈ, ਰਿਸ਼ਤੇ ਪਾਲਣ ਲਈ ਮੇਲ ਮਿਲਾਪ ਬਣਾ ਕੇ ਰੱਖਣਾ, ਅਪਣੱਤ ਸਨੇਹ ਦਾ ਲੜ ਸਾਂਭ ਕੇ ਰੱਖਣਾ, ਹਉਮੈ ਈਰਖਾ ਤੋਂ ਕਿਨਾਰਾ ਕਰਨਾ, ਸਾਂਝਾਂ ਨੂੰ ਪੈਸੇ ਨਾਲ ਨਾ ਤੋਲਣਾ, ਸਭ ਦਾ ਮਾਣ ਸਤਿਕਾਰ ਕਰਨਾ। ਜ਼ਿੰਦਗੀ ਵਿੱਚ ਇਹ ਗੁਣ ਸੁੱਚੇ ਮੋਤੀ ਹਨ। ਇਹਨਾਂ ਮੋਤੀਆਂ ਨੂੰ ਆਪਣੀ ਬੁੱਕਲ ਦੇ ਵਿੱਚ ਸਾਂਭਣ ਵਾਲਾ ਮਨੁੱਖ ਸਫਲਤਾ ਤੇ ਖੁਸ਼ੀ ਤੇ ਸੁੱਖ ਮਾਣਦਾ ਹੈ। ਧੰਨਵਾਦ। ਇਹ ਕਹਾਣੀ ਮੈਂ ਅਖਬਾਰ ਵਿੱਚੋਂ ਰਸ਼ਪਿੰਦਰ ਕੌਰ ਜੀ ਦੀ ਲਿਖੀ ਹੋਈ ਲਈ ਹੈ। ਧੰਨਵਾਦ।